ਜਦੋਂ ਮੈਂ ਉੱਥੇ ਜਾ ਕੇ ਵੇਖਿਆ ਕਿ ਮੈਂ ਪੰਜਾਬ 'ਚੋਂ ਇਕੱਲਾ ਹੀ ਪ੍ਰਿੰਸੀਪਲ ਸੀ ਜਿਹਨੂੰ ਇਹ ਸਨਮਾਨ ਮਿਲ ਰਿਹਾ ਸੀ।
ਇਹ ਹੋਰ ਕਿੰਨੀਆਂ ਸਟੇਟਾਂ ਦੇ ਪ੍ਰਿੰਸੀਪਲਾਂ ਨੂੰ ਮਿਲਿਆ ਸਨਮਾਨ? ਇਹ
ਇਹ ਤਕਰੀਬਨ ਸਾਰੀਆਂ ਸਟੇਟਾਂ ਦੇ ਪ੍ਰਿੰਸੀਪਲ ਆਏ।
ਕਿੰਨੇ ਚਿਰ ਤੋਂ ਤੁਸੀਂ ਇਸ ਸਕੂਲ ਵਿੱਚ ਸੇਵਾਵਾਂ ਨਿਭਾ ਰਹੇ ਜੀ?
ਜਦੋਂ ਮੈਂ ਸਕੂਲ 'ਚ ਆਇਆ ਸੀ ਜੀ, ਮੇਰੀਆਂ ਪੰਜ ਮਾਸਟਰ ਡਿਗਰੀਆਂ ਨੇ, ਐਮ ਐਸ ਸੀ ਮੈਥਮੈਟਿਕਸ ਹੈ, ਐਮ ਐਡ ਹੈ, ਐਮ ਫਿਲ ਮੈਥਮੈਟਿਕਸ ਹੈ, ਐਮ ਟੈਕ ਹੈ, ਐਮ ਸੀ ਏ ਹੈ।
ਤੁਸੀਂ ਦੇਖ ਰਹੇ ਹੋ summer news ਔਰ ਮੈਂ ਜਸਪਾਲ ਸ਼ਰਮਾ। ਅੱਜ ਅਸੀਂ ਸ਼੍ਰੀ ਹਰਗੋਬਿੰਦ ਪਬਲਿਕ ਸਕੂਲ ਮੱਲ੍ਹੀਆਂ ਵਿਖੇ ਆਏ ਹਾਂ, ਜਿੱਥੋਂ ਦੇ ਪ੍ਰਿੰਸੀਪਲ ਡਾਕਟਰ ਪੀ ਪੀ ਸਿੰਘ ਜੀ ਨੂੰ ਆਲ ਇੰਡੀਆ
ਪ੍ਰਿੰਸੀਪਲ ਐਸੋਸੀਏਸ਼ਨ
ਪ੍ਰਿੰਸੀਪਲ ਐਸੋਸੀਏਸ਼ਨ ਵੱਲੋਂ ਇੱਕ ਸਨ ਸ਼ਿਕਸ਼ਾ ਸਨ ਇੱਕ ਪਦਮ ਸਨਮਾਨ ਦਿੱਤਾ ਸਨਮਾਨ ਦਿੱਤਾ ਗਿਆ ਵਾ, ਜਿਹੜਾ ਕਿ ਇੰਦੌਰ ਵਿਖੇ ਇਹ ਇਹਦਾ ਅ, ਸਨਮਾਨ ਸਮਾਰੋਹ ਰੱਖਿਆ ਗਿਆ ਸੀ ਔਰ ਪੂਰੇ ਪੰਜਾਬ ਵਿੱਚੋਂ ਇਹ ਇਹ ਇਕਲੌਤੇ ਪ੍ਰਿੰਸੀਪਲ ਆ ਸਾਡੇ ਇਹ ਤੋਂ ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਦੇ, ਜਿਨ੍ਹਾਂ ਨੂੰ ਕਿ ਸਨਮਾਨ ਪੱਤਰ ਦਿੱਤਾ ਗਿਆ ਵਾ।
ਸਿੱਖਿਆ ਪਦਮ ਸਨਮਾਨ।
ਅੱਜ ਇਹਨਾਂ ਨਾਲ ਮੈਂ ਗੱਲਬਾਤ ਕਰਨ ਵਾਸਤੇ ਹੀ ਆਏ ਆ। ਇਹ ਹਾਂਜੀ ਪ੍ਰਿੰਸੀਪਲ ਸਾਹਿਬ, ਸਭ ਤੋਂ ਪਹਿਲਾਂ ਤਾਂ summer news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ thanks ਜੀ ਤੁਹਾਡਾ।
ਇਹ ਤੁਸੀਂ ਜਿਹੜਾ ਤੁਹਾਨੂੰ ਸਨਮਾਨ ਪੱਤਰ ਮਿਲਿਆ, ਇਹਦੇ ਬਾਰੇ ਜਾਣਕਾਰੀ ਦਿਓ ਕਿ ਕਿਹੜੀ ਸੰਸਥਾ ਨੇ ਦਿੱਤਾ ਤੇ ਸਨਮਾਨ ਪੱਤਰ ਦਾ ਇਹ ਪੂਰਾ ਵੇਰਵਾ ਦੱਸੋ ਜਰਾ ਸਾਡੇ ਦਰਸ਼ਕਾਂ ਨੂੰ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ summer News ਦਾ, ਜਿਨ੍ਹਾਂ ਨੇ ਸਾਡੇ ਸਕੂਲ ਆ ਕੇ ਕਵਰੇਜ ਕਰ ਰਹੇ ਨੇ, ਸ੍ਰੀ ਜਸਪਾਲ ਸ਼ਰਮਾ ਜੀ ਦਾ। ਮੈਂ ਦੱਸਣਾ ਚਾਹੁੰਦਾ ਜੀ, ਇਹ ਆਲ ਇੰਡੀਆ ਪ੍ਰਿੰਸੀਪਲ ਐਸੋਸੀਏਸ਼ਨ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਮਿਸਟਰ ਨਵਦੀਪ ਭਾਰਦਵਾਜ ਜੀ, ਹਿਮਾਚਲ ਪ੍ਰਦੇਸ਼ ਤੋਂ, ਉਹਨਾਂ ਵੱਲੋਂ ਇਹ ਪ੍ਰੋਗਰਾਮ ਜਿਹੜਾ ਵਾ ਇੰਦੌਰ ਵਿਖੇ ਸੇਜ ਯੂਨੀਵਰਸਿਟੀ ਵਿੱਚ ਰੱਖਿਆ ਗਿਆ ਸੀ। ਸੋ ਉੱਥੇ ਮੈਂ ਪ੍ਰੋਗਰਾਮ 'ਤੇ ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ ਸੀ। ਜਦੋਂ ਮੈਂ ਉੱਥੇ ਜਾ ਕੇ ਵੇਖਿਆ ਕਿ ਮੈਂ ਪੰਜਾਬ 'ਚੋਂ ਇਕੱਲਾ ਹੀ ਪ੍ਰਿੰਸੀਪਲ ਸੀ ਜਿਹਨੂੰ ਇਹ ਸਨਮਾਨ ਮਿਲ ਰਿਹਾ ਸੀ, ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਕਿ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ, ਮਾਤਾ ਪਿਤਾ ਦੇ ਆਸ਼ੀਰਵਾਦ ਨਾਲ ਇਹ ਜਿਹੜਾ ਵਾ ਮੈਨੂੰ ਪੁਰਸਕਾਰ ਮਿਲਿਆ ਜੀ।
ਇਹ ਹੋਰ ਕਿੰਨੀਆਂ ਸਟੇਟਾਂ ਦੇ ਪ੍ਰਿੰਸੀਪਲਾਂ ਨੂੰ ਮਿਲਿਆ ਸਨਮਾਨ? ਇਹ
ਇਹ ਤਕਰੀਬਨ ਸਾਰੀਆਂ ਸਟੇਟਾਂ ਦੇ ਪ੍ਰਿੰਸੀਪਲ ਆਏ ਸੀ। ਜਿਸ ਤਰ੍ਹਾਂ ਮੇਰੇ ਲਾਗੇ ਉੱਥੇ ਸਰਦਾਰ ਸਤਵੀਰ ਸਿੰਘ ਜੀ ਹੀ ਦਿੱਲੀ ਤੋਂ ਚੀਫ ਖਾਲਸਾ ਦੀਵਾਨ ਦੇ ਸੀ, ਉਹ ਇੱਕ ਦਿੱਲੀ ਤੋਂ ਸਿਰਫ ਉਹ ਹੀ ਆਏ ਸੀ। ਸੋ ਇਸ ਤਰ੍ਹਾਂ ਮੇਰੇ ਲਾਗੇ ਤੇਲੰਗਾਨਾ ਤੋਂ ਵੀ ਆਏ ਸੀ, ਮੱਧਿਆ ਪ੍ਰਦੇਸ਼ ਤੋਂ ਵੀ ਆਏ ਸੀ, ਝਾਂਸੀ ਤੋਂ ਵੀ ਆਏ ਸੀ, ਮਤਲਬ ਬਹੁਤ ਸਾਰੀਆਂ ਸਟੇਟਾਂ ਤੋਂ ਮੈਨੂੰ ਲੱਗਦਾ ਕਿ ਪ੍ਰਿੰਸੀਪਲ ਡਾਇਰੈਕਟਰ ਸਾਹਿਬਾਨ ਆਏ ਸੀ ਉੱਥੇ ਜੀ।
ਮਤਲਬ ਪੰਜਾਬ ਵਿੱਚੋਂ ਤੁਹਾਨੂੰ ਇਕੱਲਿਆਂ ਨੂੰ ਮਿਲਿਆ।
ਹਾਂ, ਪੰਜਾਬ ਦੇ ਵਿੱਚ ਮੈਂ ਉੱਥੇ ਇਕੱਲਾ ਹੀ ਪ੍ਰਿੰਸੀਪਲ ਸੀ ਜੀ, ਹੋਰ ਮੇਰੇ ਤੋਂ ਇਲਾਵਾ ਹੋਰ ਪੰਜਾਬ 'ਚ ਕੋਈ ਨਹੀਂ ਸੀ ਉੱਥੇ ਜੀ।
ਕਿੰਨੇ ਚਿਰ ਤੋਂ ਤੁਸੀਂ ਇਸ ਸਕੂਲ ਵਿੱਚ ਸੇਵਾਵਾਂ ਨਿਭਾ ਰਹੇ ਜੀ?
ਮੈਂ ਜੀ ਇੱਥੇ ਚਾਰ ਫਰਵਰੀ ਦੋ ਹਜ਼ਾਰ ਚੌਦਾਂ ਤੋਂ ਮੈਂ ਜੁਆਇਨ ਕੀਤਾ ਸਕੂਲ। ਮੈਂ ਉਹ ਤੋਂ ਲੈ ਕੇ ਹੁਣ ਤੱਕ ਮੈਨੂੰ ਤਕਰੀਬਨ ਦਸ ਸਾਲ ਹੋ ਚੱਲੇ ਨੇ, ਇੱਕ ਦੋ ਦਿਨ ਰਹਿ ਗਏ ਨੇ ਅਤੇ ਮੇਰੇ ਦਸ ਸਾਲ ਕੰਪਲੀਟ ਹੋਏ ਨੇ ਸੇਵਾ ਨਿਭਾਉਂਦੇ ਜੀ।
ਜਦੋਂ ਤੁਸੀਂ ਇਸ ਸਕੂਲ ਵਿੱਚ ਆਏ ਉਦੋਂ ਤੁਹਾਡੇ ਕੋਲ ਕਿਹੜੀ ਡਿਗਰੀ ਸੀ ਤੇ ਉਸ ਤੋਂ ਬਾਅਦ ਇੱਥੇ ਪ੍ਰਿੰਸੀਪਲ ਦੇ ਅਹੁਦੇ ਦੇ ਵਿੱਚ ਹੀ ਤੁਹਾਂ ਕਿਹੜੀ ਕਿਹੜੀ ਡਿਗਰੀ ਲਈ ਆ?
ਜਦੋਂ ਮੈਂ ਸਕੂਲ 'ਚ ਆਇਆ ਸੀ ਜੀ, ਮੇਰੀਆਂ ਪੰਜ ਮਾਸਟਰ ਡਿਗਰੀਆਂ ਨੇ, ਐਮ ਐਸ ਸੀ ਮੈਥਮੈਟਿਕਸ ਹੈ, ਐਮ ਐਡ ਹੈ, ਐਮ ਫਿਲ ਮੈਥਮੈਟਿਕਸ ਹੈ, ਐਮ ਟੈਕ ਹੈ, ਐਮ ਸੀ ਏ ਹੈ।
ਮੈਂ ਉਦੋਂ ਦੀ, ਜਦੋਂ ਦਾ ਮੈਂ ਦੋ ਹਜ਼ਾਰ ਪੰਜ ਵਿੱਚ ਹਿੰਦੂ ਕਾਲਜ ਲੈਕਚਰਰ ਲੱਗ ਗਿਆ ਸੀ, ਮੇਰੀ ਪੜ੍ਹਾਈ ਉਦੋਂ ਦੀ ਕੰਟੀਨਿਊ ਹੈ। ਸੋ ਮੈਂ ਇਹ ਸਕੂਲ ਜਾ ਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਪੀ ਐਚ ਡੀ ਦੀ ਡਿਗਰੀ ਜਿਹੜੀ ਐਜੂਕੇਸ਼ਨ ਦੇ ਵਿੱਚ ਹਾਸਲ ਕੀਤੀ ਹੈ। ਡਾਕਟਰੇਟ ਦੀ ਡਿਗਰੀ ਮੈਂ ਪ੍ਰਾਪਤ ਗੁਰੂ ਸਾਹਿਬ ਨੇ ਮੈਨੂੰ ਕਰਾਈ ਆ। ਸੋ ਮੈਂ ਇੱਥੇ ਆ ਕੇ ਡਾਕਟਰੇਟ ਦੀ ਡਿਗਰੀ ਕੰਪਲੀਟ ਕੀਤੀ ਹੈ ਜੀ।
ਜਿੱਦਾਂ ਹੁਣ ਤੁਹਾਡੇ ਕੋਲ ਇੰਨੀਆਂ ਵੱਡੀਆਂ ਵੱਡੀਆਂ ਡਿਗਰੀਆਂ ਆ ਗਈਆਂ, ਤੁਹਾਨੂੰ ਹੋਰ ਵੀ ਕਈ ਥਾਵਾਂ ਤੋਂ ਆਫਰਾਂ ਆਉਂਦੀਆਂ ਹੋਣਗੀਆਂ?
ਹਾਂਜੀ, ਹੁਣ ਮੈਂ ਜੀ ਜਿਹੜੇ ਐਜੂਕੇਸ਼ਨ ਕਾਲਜ ਨੇ ਜਾਂ ਦੂਸਰੇ ਕਾਲਜ ਨੇ, ਮੈਂ ਉਹਨਾਂ ਦਾ ਪ੍ਰਿੰਸੀਪਲ ਜਿਹੜੀ ਪੋਸਟ ਆ ਉਹਦੇ ਵਾਸਤੇ ਮੈਂ ਐਲੀਜੀਬਲ ਹਾਂ। ਮੈਨੂੰ ਕਈ ਵੱਡੇ ਸਕੂਲਾਂ ਤੋਂ ਵੀ ਪੋਸਟਾਂ ਹੋਰ ਆ ਰਹੀਆਂ ਨੇ ਕਿ ਤੁਸੀਂ ਇੱਥੇ ਆ ਕੇ ਜੁਆਇਨ ਕਰੋ, ਕਾਫੀ ਅੱਛੀਆਂ ਆਫਰਾਂ ਨੇ। ਸੋ ਮੈਂ ਨਹੀਂ, ਪਰ ਮੇਰਾ ਵਾਅਦਾ ਸੀ ਵੱਡੇ ਬਾਬਾ ਜੀ ਜਿਹੜੇ ਪਹਿਲਾਂ ਸਾਡੇ ਮੁਖੀ ਸੀ ਬਾਬਾ ਗੱਜਣ ਸਿੰਘ ਜੀ, ਕਿ ਆਪਾਂ ਇਸ ਸਕੂਲ ਨੂੰ ਇੱਕ ਲੈਵਲ 'ਤੇ ਲੈ ਕੇ ਜਾਣਾ ਜਿੱਥੇ ਅਸੀਂ ਗਰੀਬ ਬੱਚਿਆਂ ਨੂੰ ਪੜ੍ਹਾ ਕੇ ਇੱਕ ਉੱਚੇ ਮੁਕਾਮ 'ਤੇ ਪਹੁੰਚਾਈਏ ਤਾਂ ਜੋ ਇਸ ਸਕੂਲ ਦਾ ਨਾਂ ਰੋਸ਼ਨ ਹੋਵੇ। ਸੋ ਮੈਂ ਉਸੇ ਤਹਿਤ ਹੀ ਮੈਂ ਸੋਚਦਾ ਨਹੀਂ ਪਿਆ ਕਿਸੇ ਹੋਰ ਬੰਨੇ ਜਾਣ ਬਾਰੇ, ਨਾ ਹੀ ਸੋਚੂੰਗਾ। ਜਿੰਨੀ ਦੇਰ ਗੁਰੂ ਸਾਹਿਬ ਸੇਵਾ ਲੈਣਗੇ ਮੈਂ ਇੱਥੇ ਸੇਵਾ ਨਿਭਾਵਾਂਗਾ ਜੀ।
ਅੱਜ ਤੁਹਾਨੂੰ ਅਵਾਰਡ ਮਿਲਣ 'ਤੇ ਸਕੂਲ ਦੇ ਸਟਾਫ ਵੱਲੋਂ ਔਰ ਪਿੰਡ ਦੇ ਲੋਕਾਂ ਵੱਲੋਂ ਅ, ਸਨਮਾਨਿਤ ਕੀਤਾ ਗਿਆ, ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਅੱਜ?
ਹਾਂ, ਅੱਜ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਜੀ ਕਿ ਗੁਰੂ ਸਾਹਿਬ ਨੇ ਮੈਨੂੰ ਆ ਇੰਨੇ ਜੋਗਾ ਸਮਝਿਆ ਕਿ ਜਦੋਂ ਮੈਂ ਆਇਆ ਮੇਰੇ ਸਟਾਫ ਨੇ ਅਤੇ ਮੈਨੂੰ ਮੁਬਾਰਕਾਂ ਮੈਨੂੰ ਫੋਨ 'ਤੇ ਦੇ ਦਿੱਤੀਆਂ ਸੀ ਉਦੋਂ, ਪਰ ਅੱਜ ਪਿੰਡ ਵਾਸੀਆਂ ਨੇ ਵੀ ਆ ਕੇ ਮੈਨੂੰ ਸਰੋਪਾ ਦਿੱਤਾ, ਨਾਲ ਮੈਨੂੰ ਬੁੱਕੇ ਦਿੱਤਾ। ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਕਿ ਪਰਮਾਤਮਾ ਨੇ ਇਸ ਲਾਇਕ ਸਮਝਿਆ ਮੈਨੂੰ ਜੀ।
ਸਭ ਤੋਂ ਪਹਿਲੇ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਹਰਮੀਤ ਕੌਰ, ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲ੍ਹੀਆਂ 'ਚ ਐਜ਼ ਅਸਿਸਟੈਂਟ ਪਲੱਸ ਕੋਆਰਡੀਨੇਟਰ। ਅੱਜ ਅਸੀਂ ਆਪਣੇ ਪ੍ਰਿੰਸੀਪਲ ਸਰ ਨੂੰ ਅ, ਇੱਕ ਸਨਮਾਨ ਅ, ਪ੍ਰਾਪਤ ਹੋਇਆ ਜਿਹੜਾ ਉਹਨਾਂ ਨੂੰ, ਉਸ ਦੇ ਲਈ ਅਸੀਂ ਉਹਨਾਂ ਨੂੰ ਸਕੂਲ ਵੱਲੋਂ ਸਨਮਾਨਿਤ ਕੀਤਾ ਹੈ, ਕਿਉਂਕਿ ਜੋ ਅੱਜ ਸਾਡੇ ਪ੍ਰਿੰਸੀਪਲ ਸਰ ਨੂੰ ਮਾਣ ਦਿੱਤਾ ਗਿਆ ਹੈ ਪੂਰੇ ਪੰਜਾਬ ਵਿੱਚੋਂ ਆਲ ਇੰਡੀਆ ਪ੍ਰਿੰਸੀਪਲ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਚੁਣਿਆ ਗਿਆ ਹੈ ਇਸ ਮਾਣ ਲਈ, ਇਸ ਸਨਮਾਨ ਲਈ, ਸ਼ਿਕਸ਼ਾ ਪਦਮ ਸਨਮਾਨ ਜਿਹਨੂੰ ਕਿਹਾ ਗਿਆ ਹੈ, ਠੀਕ ਹੈ, ਪੂਰੇ ਪੰਜਾਬ ਵਿੱਚ ਜੋ ਕਿ ਇਹ ਅਵਾਰਡ ਫੰਕਸ਼ਨ ਹੋਇਆ ਸੀ ਇੰਦੌਰ ਵਿੱਚ, ਉਹਨਾਂ ਨੇ ਪੂਰੇ ਪੰਜਾਬ ਵਿੱਚੋਂ ਪ੍ਰਿੰਸੀਪਲਸ ਦੀ ਐਸੋਸੀਏਸ਼ਨ ਵਿੱਚੋਂ ਪ੍ਰਿੰਸੀਪਲਸ ਚੁਣੇ ਸੀਗੇ, ਜਿਹਦੇ ਵਿੱਚੋਂ ਸਾਡੇ ਪ੍ਰਿੰਸੀਪਲ ਸਰ ਡਾਕਟਰ ਪਲਵਿੰਦਰਪਾਲ ਸਿੰਘ ਜੀ ਨੂੰ ਮਿਲਿਆ ਗਿਆ ਹੈ ਪੁਰਸਕਾਰ ਅਤੇ ਅਸੀਂ ਬਹੁਤ ਖੁਸ਼ ਹਾਂ।
ਸਿੱਖਿਆ ਪਦਮ ਸਨਮਾਨ ਇੰਦੌਰ।
ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲ੍ਹੀਆਂ ਵਿਖੇ ਸਾਡੇ ਪ੍ਰਿੰਸੀਪਲ ਸਰ ਨੇ ਵੈਸੇ ਬਹੁਤ ਇੱਥੇ ਤਰੱਕੀ ਕੀਤੀ ਹੈ, ਬਹੁਤ ਇੱਥੇ ਡਿਵੈਲਪਮੈਂਟ ਕੀਤੀ ਸਾਡੇ ਸਕੂਲ ਦੀ, ਜੋ ਕਿ ਤਰਨਾ ਦਲ ਮਿਸਲ ਦੀ ਰਹਿਨੁਮਾਈ ਹੇਠ ਸਕੂਲ ਚੱਲ ਰਿਹਾ ਹੈ ਬਾਬਾ ਜੋਗਾ ਸਿੰਘ ਜੀ ਦੇ। ਅਤੇ ਸੋ ਅਸੀਂ ਬਹੁਤ ਖੁਸ਼ ਹਾਂ ਇਸ ਚੀਜ਼ ਨੂੰ ਲੈ ਕੇ। ਸੋ ਅਸੀਂ ਆਪਣੇ ਸਕੂਲ ਵੱਲੋਂ ਆਪਣੇ ਪ੍ਰਿੰਸੀਪਲ ਸਰ ਨੂੰ ਥੋੜ੍ਹਾ ਜਿਹਾ ਇੱਕ ਸਨਮਾਨਿਤ ਕੀਤਾ ਹੈ ਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪ੍ਰਿੰਸੀਪਲ ਸਰ ਇੱਕ ਐਸੇ ਮੁਕਾਮ 'ਤੇ ਪਹੁੰਚੇ ਹੋਏ ਨੇ ਕਿ ਜਿਸ ਕਰਕੇ ਸਾਨੂੰ ਆਪਣੇ ਆਪ ਨੂੰ ਵੀ, ਆਪਣੇ ਆਪ 'ਤੇ ਵੀ ਮਾਣ ਹੁੰਦਾ ਕਿ ਅਸੀਂ ਉਹਨਾਂ ਨਾਲ ਕੰਮ ਕਰ ਰਹੇ ਹਾਂ, ਉਹਨਾਂ ਨਾਲ ਜੁੜੇ ਹੋਏ ਹਾਂ।
ਇਹ ਸਨ ਜੀ ਸ਼੍ਰੀ ਹਰਗੋਬਿੰਦ ਪਬਲਿਕ ਸਕੂਲ ਦੇ ਪ੍ਰਿੰਸੀਪਲ ਡਾਕਟਰ ਪਲਵਿੰਦਰਪਾਲ ਸਿੰਘ ਜੀ, ਜਿਨ੍ਹਾਂ ਨੂੰ ਕਿ ਇੱਕ ਐਡਾ ਵੱਡਾ ਅਵਾਰਡ ਮਿਲਿਆ। ਔਰ ਸਭ ਤੋਂ ਵੱਡੀ ਗੱਲ ਇਹ ਕਿ ਪੂਰੇ ਪੰਜਾਬ ਵਿੱਚੋਂ ਇੱਕ ਇਹ ਇਕੱਲੇ ਹੀ ਅਜਿਹੇ ਹਨ ਜਿਨ੍ਹਾਂ ਨੂੰ ਕਿ ਇੱਕ ਉੱਥੇ ਇੰਦੌਰ ਵਿਖੇ ਬੁਲਾ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਔਰ ਇਹਨਾਂ ਦਾ ਕਹਿਣਾ ਕਿ ਹੋਰ ਵੀ ਵੱਡੇ ਵੱਡੇ ਸਕੂਲਾਂ ਕਾਲਜਾਂ 'ਚ ਉਹਨਾਂ ਨੂੰ ਆਫਰਾਂ ਆਉਂਦੀਆਂ ਵਾ ਜੋਬ ਵਾਸਤੇ, ਪਰ ਇਹਨਾਂ ਨੇ ਇੱਕ ਇੱਥੋਂ ਦੇ ਜਿਹੜੇ ਅ, ਪਹਿਲੇ ਮੁਖੀ ਸੀ ਬਾਬਾ ਗੱਜਣ ਸਿੰਘ ਜੀ, ਉਹਨਾਂ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਜਿੰਨਾ ਚਿਰ ਵੀ ਆ ਜਿੰਨਾ ਚਿਰ ਵੀ ਹੈਗਾ, ਮੈਂ ਇਸੇ ਸਕੂਲ ਵਿੱਚ ਹੀ ਸੇਵਾਵਾਂ ਨਿਭਾਵਾਂਗਾ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, The Summer News.